ਸਤਿ ਸ੍ਰੀ ਅਕਾਲ ਜੀ, Punjabi Veg Food 1469 ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਬਣਾਇਆ ਵਾ ਜੀ ਸਾਗ, ਠੀਕ ਆ। ਸਾਗ ਬਣਾਏ ਦਾ ਕਰਕੇ ਆਪਾਂ ਪੂਰੀ ਥਾਲੀ ਹੀ ਰੈਡੀ ਕਰ ਦਿੱਤੀ। ਤੇ ਚਲੋ ਨਾਲ ਆਪਾਂ ਮੱਕੀ ਦੇ ਪ੍ਰਸ਼ਾਦੇ ਵੀ ਐਡ ਕਰ ਲਏ। ਇਹ ਆਪਣਾ ਦਹੀਂ ਸਿੰਪਲ ਵਾਲਾ, ਬਾਕੀ ਆ ਮਿਰਚ ਅਚਾਰ ਹੈ ਮਿਰਚ ਨਿੰਬੂ ਦਾ, ਪਿਆਜ਼, ਮੂਲੀ ਤੇ ਮੱਕੀ ਦੇ ਪ੍ਰਸ਼ਾਦੇ makkhan ਦੇ ਨਾਲ ਚੋਪੜੇ ਹੋਏ ਤੇ ਬਹੁਤ ਹੀ ਦੇਸੀ ਤਰੀਕੇ ਦੇ ਨਾਲ ਹੱਥ ਦੇ ਨਾਲ ਪਕਾਏ ਹੋਏ ਪ੍ਰਸ਼ਾਦੇ ਆ। ਤੇ ਪੂਰਾ ਥਾਲ ਆਪਣਾ ਜਿਹੜਾ ਬਣ ਕੇ ਤਿਆਰ ਆ। ਤੇ ਇਹ ਜਿਹੜਾ ਵਾ ਸਾਗ ਦੀ ਵੀਡੀਓ ਸਾਡੀ, ਇਹਨੂੰ ਤੁਸੀਂ end ਤੱਕ ਦੇਖਿਓ। ਇਹ ਵਾਲਾ ਸਾਗ ਖਾ ਕੇ ਨਾ ਤੁਹਾਡੇ ਤੇਜ਼ਾਬ ਬਣੇਗਾ, ਨਾ ਤੁਹਾਡਾ ਬੀਪੀ ਹਾਈ ਹੋਊਗਾ। ਕਿਉਂ ਮੈਂ ਇਹ ਗੱਲ ਜਿਹੜੀ ਆ ਪੂਰੀ ਵਾਅਦੇ ਨਾਲ ਕਹਿ ਸਕਦੀ ਆ, ਕਿਉਂਕਿ ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਇਹ ਸਾਗ ਜਿਹੜਾ ਕਿਵੇਂ ਬਣਿਆ ਵਾ, ਠੀਕ ਆ। ਤੇ ਇਸ ਕਰਕੇ ਤੁਸੀਂ ਸਾਡਾ ਚੈਨਲ Punjabi Veg Food 1469 ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਤੇ ਤੁਸੀਂ ਪਿਆਜ਼ ਜਿਹੜਾ ਇਹ ਜ਼ਰੂਰ ਲੈਣਾ ਸਾਗ ਦੇ ਨਾਲ, ਮੂਲੀ ਤਾਂ ਆਪਾਂ ਲੈਂਦੇ ਲੈਂਦੇ, ਆਪਾਂ ਪਿਆਜ਼ ਜਿਹੜਾ ਇਹਨੂੰ ਇਗਨੋਰ ਕਰਦੇ ਹਾਂ, ਪਿਆਜ਼ ਜ਼ਰੂਰ ਲੈਣਾ ਹੈਗਾ, ਕਿਉਂਕਿ ਇਹਦੇ ਨਾਲ ਆਪਣੇ ਕੈਸਟਰੋਲ ਵਗੈਰਾ ਨਹੀਂ ਵੱਧਦੇ। ਤੇ ਸਾਗ ਦਾ ਲੋਕਾਂ ਨੇ ਵਹਿਮ ਪਾਇਆ ਹੋਇਆ ਵਾ ਕਿ ਇਹਦੇ ਨਾਲ ਬੀਪੀ ਹਾਈ ਹੁੰਦਾ ਵਾ, ਪਰ ਤੁਸੀਂ ਸਾਡੇ ਤਰੀਕੇ ਨਾਲ ਸਾਗ ਬਣਾਓਗੇ ਤੇ ਕੁਝ ਵੀ ਨਹੀਂ ਹੋਊਗਾ। ਤੇ ਚਲੋ ਆਪਾਂ ਕਰਦੇ ਹਾਂ ਤਿਆਰੀ, ਤੇ ਤੁਸੀਂ ਚਲੋ ਸਾਡੀ ਵੀਡੀਓ। ਹਾਂਜੀ, ਆ ਲੈ ਲਿਆ ਆਪਾਂ ਸਰੋਂ ਦਾ ਜੀ ਸਾਗ। ਇਹ ਤਾਜ਼ਾ ਸਾਗ ਆਪਾਂ ਤੋੜਿਆ ਹੋਇਆ ਸੀ ਘਰ ਦਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਸਾਰੇ ਨੂੰ, ਜੇਕਰ ਕੂਲਾ ਲੱਗਦਾ ਤੇ ਤੁਸੀਂ ਇਹਨੂੰ ਹੱਥ ਨਾਲ ਵੀ ਛਿੱਲ ਸਕਦੇ ਆ, ਨਹੀਂ ਤੇ ਇਹਦੇ ਸਾਰੇ ਹੀ ਆ ਜਿਹੜੇ ਛਿਲਕੇ ਆ ਇਹ ਪੱਕੇ ਹੁੰਦੇ ਆ। ਜਦੋਂ ਆਪਾਂ ਸਾਗ ਬਣਾਉਂਦੇ ਨਾ, ਫਿਰ ਵਿੱਚੋਂ ਮਤਲਬ ਕਿ ਜਿਵੇਂ ਤੀਲੇ ਤੀਲੇ ਜਿਹੇ ਹੁੰਦੇ ਆ ਨਾ, ਇਸ ਤਰ੍ਹਾਂ ਆਉਂਦੇ ਆ। ਇਸੇ ਤਰ੍ਹਾਂ ਹੀ ਤੁਸੀਂ ਸਾਰਾ ਸਾਗ ਜਿਹੜਾ ਉਹ ਛਿੱਲੀ ਜਾਣਾ। ਇਸ ਤਰ੍ਹਾਂ ਮੈਂ ਤੇ ਛਿੱਲ ਛਿੱਲ ਕੇ ਰੱਖੀ ਜਾ ਰਹੀ ਹਾਂ। ਸਾਰਾ ਛਿੱਲ ਕੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਧੋਆ ਬਣਾਵਾਂਗੇ। ਤੇ ਇਹਦੇ ਵਾਸਤੇ ਆਪਾਂ ਲੈ ਲਿਆ ਬਾਥੂ ਤੇ ਪਾਲਕ ਵੀ ਮੈਂ ਤੁਹਾਨੂੰ ਦਿਖਾਉਣੀ ਆ ਸਾਫ਼ ਕਰਕੇ। ਸਾਗ ਨੂੰ ਹੁਣ ਆਪਾਂ ਸਾਰੇ ਨੂੰ ਧੋ ਲੈਂਦੇ ਆ, ਕਿਉਂਕਿ ਸਾਗ ਜਿਹੜਾ ਇਹਨੂੰ ਧੋਣਾ ਤਾਂ ਬਣਦਾ ਹੀ ਬਣਦਾ ਵਾ, ਭਾਵੇਂ ਬਾਜ਼ਾਰ। ਸਾਗ ਆਪਾਂ ਧੋ ਕੇ ਤੇ ਰੱਖ ਦਿੱਤਾ ਸੀਗਾ ਤੇ ਇਹਨੂੰ ਆਪਾਂ ਹੁਣ ਲੱਗੇ ਅੱਜ ਬਣਾਉਣ। ਕੱਲ ਆਪਾਂ ਇਹਨੂੰ ਨਹੀਂ ਸੀ ਬਣਾਇਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮਤਲਬ ਕਿ ਆਪਾਂ ਪਿੱਛੇ ਵੀ ਸਾਗ ਬਣਾ ਕੇ ਖਾਂਦੇ ਆ, ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ। ਸਾਗ ਨੂੰ ਧੋਣਾ ਸੁਕਾਉਣਾ ਸਭ ਤੋਂ ਵੱਡਾ ਮੈਥਡ ਇਹਦਾ ਇਹੋ ਹੀ ਆ। ਹੁਣ ਤਾਂ ਸਾਗ ਗੈਸ ਦਾ ਕਰਕੇ ਜਦੋਂ ਆਪਾਂ ਫਟਾਫਟ ਤਿਆਰ ਕਰਦੇ ਆ ਨਾ, ਦੇਖੋ ਮੈਂ ਆਹ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਤੁਹਾਨੂੰ, ਇਸ ਚੀਜ਼ ਨੂੰ ਮੈਂ ਮਤਲਬ ਕਿ ਨਹੀਂ ਚੇਂਜ ਕਰੂੰਗੀ ਕਿ ਸਾਗ ਨੂੰ ਜ਼ਿਆਦਾ ਬਰੀਕ ਨਹੀਂ ਕੱਟਣ ਦੀ ਜ਼ਰੂਰਤ, ਕਿਉਂ ਸਾਗ ਨੇ ਅੱਗ ਤੇ ਰਿੱਝ ਕੇ ਹੀ ਬਣਨਾ ਵਾ। ਤੇ ਬਾਕੀ ਸੌਰੀ, ਆਹ ਕੋਈ ਤਰੀਕਾ ਨਹੀਂਗਾ ਕਿ ਤੁਸੀਂ ਇਸ ਤਰ੍ਹਾਂ ਮੇਰੇ ਵਾਂਗੂ ਹੀ ਕੱਟਣਾ ਵਾ, ਕਿਉਂਕਿ ਮੇਰਾ ਆਪਰੇਟ ਹੋਇਆ ਵਾ, ਮੈਂ ਤੁਹਾਨੂੰ ਸੱਚੀ ਗੱਲ ਦੱਸ ਦਵਾਂ, ਤੇ ਮੇਰੇ ਕੋਲ ਥੋੜਾ ਮਤਲਬ ਕਿ ਜਿਹੜਾ ਉਹ ਬੈਠਣਾ ਉੱਠਣਾ ਮੁਸ਼ਕਲ ਆ, ਚੀਜ਼ ਫੜਨੀ ਥੋੜੀ ਮੁਸ਼ਕਲ ਆ।
ਤੇ ਇਸ ਕਰਕੇ ਮੈਨੂੰ ਆਹ ਥੋੜੇ ਜਿਹੇ ਇਸ ਤਰ੍ਹਾਂ ਦੇ ਮੈਥਡ ਜਿਹੜੇ ਉਹ ਵਰਤਣੇ ਪੈਂਦੇ ਆ। ਬਾਕੀ ਜੇਕਰ ਤੁਹਾਡੇ ਕੋਲ ਨਹੀਂ ਕਿਸੇ ਕੋਲ ਬੈਠਾ ਉੱਠਾ ਜਾਂਦਾ, ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਆ। ਮੈਂ ਆਹ ਥੱਲੇ ਰੱਖ ਲਿਆ ਆਹ ਵਾਲਾ ਸਟੈਂਡ ਵਾਲਾ ਚਕਲਾ, ਉੱਪਰ ਮੈਂ ਰੱਖ ਲਿਆ ਬੋਰਡ ਤੇ ਕਰਦ ਦੇ ਨਾਲ ਮੈਂ ਇਸ ਤਰ੍ਹਾਂ ਸਾਗ ਨੂੰ ਕੱਟ ਲੂੰਗੀ, ਕਿਉਂਕਿ ਮੈਨੂੰ ਸਾਗ ਕੱਟਣ ਦੇ ਵਿੱਚ ਬਿਲਕੁਲ ਵੀ ਮੁਸ਼ਕਲ ਨਹੀਂ ਆ ਰਹੀ। ਜਿਹੜਾ ਥੱਲੇ ਕੱਪੜਾ ਵਿਛਾਇਆ ਮੈਂ, ਉਹ ਵੀ ਬਿਲਕੁਲ ਸਾਫ਼ ਸੁਥਰਾ ਵਾ। ਮੈਂ ਉਹ ਤੋਂ ਵੀ ਸਾਗ ਨੂੰ ਚੁੱਕ ਕੇ ਵਰਤ ਸਕਦੀ ਹਾਂ। ਅਗਲੀ ਸਾਈਡ ਤੇ ਮੈਂ ਛਿੱਕੂ ਰੱਖਿਆ ਵਾ ਤੇ ਸਾਗ ਨੂੰ ਮੈਂ ਜ਼ਿਆਦਾ ਬਰੀਕ ਨਹੀਂ ਕੱਟੂੰਗੀ, ਠੀਕ ਆ। ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਦੇ ਆਪਾਂ ਪਾ ਦਿੱਤੇ ਆ 4 ਚਮਚ। ਅਸੀਂ ਆਪਣੇ ਸਾਗ ਦੇ ਔਸਤਨ ਪਾਏ ਆ, ਇਹਦਾ ਕੋਈ ਨਹੀਂ ਹੁੰਦਾ, ਜਿੰਨਾ ਸਾਗ ਹੈ ਤੁਸੀਂ ਓਨਾ ਹੀ ਲੈ ਸਕਦੇ ਆ। ਸਾਗ ਆਪਣਾ ਵੇਖੋ ਨਾਲੋਂ ਨਾਲ ਹੀ ਰਿੱਝੀ ਜਾਂਦਾ ਨਾ, ਆਪਾਂ ਨਾਲੋਂ ਨਾਲ ਹੋਰ ਸਾਗ ਜਿਹੜਾ ਇਹਦੇ ਵਿੱਚ ਪਾਈ ਜਾਂਦੇ। ਸਾਗ ਆਪਣਾ ਸਾਰਾ ਪੈ ਗਿਆ ਤੇ ਆਪਾਂ ਆਪਣੇ ਸਾਗ ਦੇ ਔਸਤਨ ਇੰਨਾ ਕੁ ਲਸਣ ਪਾ ਦਿੰਦੇ ਆ। ਆਹ ਲੈ ਲਿਆ ਆਪਾਂ ਲਸਣ ਤੇ ਆਹ ਲੈ ਲਈਆਂ ਆਪਾਂ ਆਪਣੀਆਂ ਹਰੀਆਂ ਮਿਰਚਾਂ, ਠੀਕ ਆ। ਮਿਰਚ ਮੁਰਚ ਜਿਹੜੀ ਆ, ਇਹ ਤੁਸੀਂ ਆਪਣੇ ਜਿਵੇਂ ਦੀ ਤੁਸੀਂ ਖਾਂਦੇ ਜੇ ਉਹਦੇ ਅਕੋਰਡਿੰਗ। ਅਸੀਂ ਜਿਹੜੇ ਪਿੰਡਾਂ ਵਾਲੇ ਆ, ਅਸੀਂ ਮਿਰਚ ਮੁਰਚ ਸਾਗ ਦੇ ਵਿੱਚ ਭਾਵੇਂ ਸਾਨੂੰ ਬੰਦ ਵੀ ਕੀਤੀ ਹੋਵੇ, ਅਸੀਂ ਤਾਂ ਵੀ ਪੂਰੀ ਤੇਜ਼ ਹੀ ਖਾਂਦੇ ਹਾਂ, ਠੀਕ ਆ। ਤੇ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇਹ ਚੀਜ਼ ਖਾਸ ਦੱਸਣੀ ਚਾਹੂੰਗੀ ਵੀ ਜਿਵੇਂ ਆਪਾਂ ਨੂੰ ਮਤਲਬ ਕਿ ਖੁਦ ਮੈਨੂੰ ਵੀ ਡਾਕਟਰ ਨੇ ਇਹ ਗੱਲ ਕਹੀ ਹੈਗੀ ਕਿ ਸਾਗ ਸੂਗ ਘੱਟ ਖਾਇਆ ਕਰੋ, ਵੀ ਸਾਗ ਨਾਲ ਬੀਪੀ ਹਾਈ ਹੁੰਦਾ ਵਾ, ਹੈਨਾ, ਤੇ ਕੈਸਟਰੋਲ ਵੱਧਦੇ ਆ। ਦੂਜੇ ਬੰਨੇ ਆਪਾਂ ਨੂੰ ਕਹਿੰਦੇ ਆ ਕਿ ਲਸਣ ਖਾਓ, ਲਸਣ ਦੀ ਤੁਰੀ ਜਿਹੜੀ ਉਹ ਇੱਕ ਖਾਲੀ ਪੇਟ ਖਾਓ, ਨਾ ਤੁਹਾਡਾ ਬੀਪੀ ਹਾਈ ਹੋਏਗਾ, ਨਾ ਤੁਹਾਡਾ ਮਤਲਬ ਕਿ ਕੈਸਟਰੋਲ ਵਧੇਗਾ। ਇਸ ਕਰਕੇ ਮਤਲਬ ਕਿ ਇਹ ਜਿਹੜਾ ਆਪਣਾ ਸਾਗ ਹੈ, ਜਿਹਦਾ ਮਤਲਬ ਆਪਾਂ ਇਹ ਚੀਜ਼ ਕਹੀ ਕਿ ਨਾ ਤੁਹਾਡੇ ਤੇਜ਼ਾਬ ਬਣੇਗਾ, ਨਾ ਤੁਹਾਡੇ ਕੋਈ ਚੀਜ਼ ਹੋਊਗੀ, ਜਿਵੇਂ ਮਰਜ਼ੀ ਰੱਜ ਰੱਜ ਖਾਓ ਤੁਸੀਂ ਸਾਗ। ਤੇ ਆਪਾਂ ਕੱਚਾ ਲਸਣ ਹੀ ਇਸ ਤਰ੍ਹਾਂ ਗ੍ਰਾਈਂਡ ਕਰਕੇ ਤੇ ਪਾ ਦਾਂਗੇ ਸਾਗ ਦੇ ਵਿੱਚ। ਕੱਚਾ ਲਸਣ ਆਪਣਾ ਜਿਹੜਾ ਵਾ ਰਿੱਝ ਰਿੱਝ ਕੇ ਇਹਦਾ ਸਾਰਾ ਹੀ ਜੂਸ ਸਾਗ ਦੇ ਨਾਲ ਹੀ ਨਿਕਲ ਜਾਏਗਾ। ਤੇ ਆਪਾਂ ਜਿਹੜਾ ਵਾ ਉੱਪਰ ਦੀ ਤੜਕਾ ਲਾਉਂਦੇ ਹੁੰਦੇ ਆ, ਕੱਚਾ ਲਸਣ ਆਪਾਂ ਪਾਤਾ ਇਸ ਤਰ੍ਹਾਂ। ਕੱਚਾ ਲਸਣ ਜਦੋਂ ਵਿੱਚ ਰਿੱਝੂਗਾ ਆਪਣਾ ਪੂਰਾ ਸਾਗ ਦੇ ਨਾਲ ਹੀ ਇਸ ਤਰ੍ਹਾਂ ਰਿੱਝਦਾ ਜਾਊਗਾ ਤੇ ਆਪਾਂ ਨੂੰ ਇਹ ਕੋਈ ਪ੍ਰੋਬਲਮ ਨਹੀਂ ਕਰੂਗਾ। ਕੋਈ ਜ਼ਰੂਰਤ ਨਹੀਂ ਆਪਾਂ ਨੂੰ ਹੁਣ ਤੜਕੇ ਦੇ ਵਿੱਚ ਉੱਪਰ ਦੀ ਲਸਣ ਕੱਟ ਕੇ, ਉਹ ਤੁਹਾਡੀ ਖੁਦ ਦੀ ਆਪਦੀ ਚੁਆਇਸ ਆ, ਨਹੀਂ ਤੇ ਤੁਸੀਂ ਇਸੇ ਤਰ੍ਹਾਂ, ਮੈਂ ਲਸਣ ਨਹੀਂ ਪਾਉਂਗੀ ਬਾਅਦ ਵਿੱਚ, ਬਸ ਜਿਹੜਾ ਲਸਣ ਪਾਉਣਾ ਸੀ ਆਪਾਂ ਉਹ ਲਸਣ ਪਾ ਚੁੱਕੇ ਆ। ਤੇ ਅਦਰਕ ਜਿਹੜਾ ਵਾ ਉਹ ਤੁਸੀਂ ਤੜਕੇ ਦੇ ਵਿੱਚ ਪਾ ਸਕਦੇ ਆ, ਕਿਉਂਕਿ ਜਦੋਂ ਆਪਾਂ ਅਦਰਕ ਇਹਦੇ ਵਿੱਚ ਪਾਉਂਦੇ ਆ ਨਾ ਤੇ ਇਹ ਮੁੜ ਕੇ ਫਿਰ ਜ਼ਿਆਦਾ ਮਤਲਬ ਕਿ ਆਪਣਾ ਕਰਦਾ ਵਾ। ਕਈ ਲੋਕ ਨਾ ਅਦਰਕ ਵੀ ਗ੍ਰਾਈਂਡ ਕਰਕੇ ਪਾਉਂਦੇ ਆ, ਅਦਰਕ ਨਾ ਗ੍ਰਾਈਂਡ ਕਰਕੇ ਪਾਓ। ਉਹਦੇ ਨਾਲ ਜਿੱਦਾਂ ਆਪਾਂ ਅਦਰਕ ਦੀ ਤਰੀ ਬਣਾਈਏ ਤਾਂ ਆਪਾਂ ਕਹਿੰਦੇ ਨਾ ਵੀ ਗਰਮੈਸ਼, ਅਦਰਕ ਨਾਲ ਇਹਦੇ ਵਿੱਚ ਗਰਮੈਸ਼ ਵੱਧਦੀ ਆ, ਮਤਲਬ ਕਿ ਆਪਣੇ ਉਹ ਫਿਰ ਜਲਣ ਹੁੰਦੀ ਆ, ਇਸ ਤਰ੍ਹਾਂ ਨਹੀਂ ਹੁੰਦੀ। ਤੇ ਇਸ ਤਰ੍ਹਾਂ ਬਣਦਾ ਜੇ ਦੇਸੀ ਚੁੱਲ੍ਹਿਆਂ ਦੇ ਉੱਤੇ ਪਿੰਡਾਂ ਦੇ ਵਿੱਚ ਸਾਗ। ਠੀਕ।
ਲਓ ਜੀ, ਮੈਂ ਕਿਹਾ ਇੱਕ ਵਾਰੀ ਤੁਹਾਨੂੰ ਵਿੱਚੋਂ ਰਿੱਝਦਾ ਸਾਗ ਵੀ ਦਿਖਾ ਹੀ ਦਈਏ। ਸਾਗ ਆਪਣਾ ਵੇਖੋ, ਐ ਰਿੱਝਦਾ ਜਾ ਰਿਹਾ। ਆਪਾਂ ਇਸ ਤਰ੍ਹਾਂ ਚਾਰ ਚੁਫੇਰੇ ਤੇ ਨਾਲ ਨਾਲ ਇਹਦੇ ਵਿੱਚ ਆਪਾਂ ਪਾਈ ਜਾ ਰਹੇ ਹਾਂ ਪਾਣੀ। ਦੇਖੋ, ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਕਿਸ ਤਰ੍ਹਾਂ ਐ ਨਾਲ ਲੱਗ ਰਿਹਾ। ਇਹਨੂੰ 2 ਤੋਂ 2.5 ਘੰਟੇ ਹੋ ਗਏ ਆ ਰਿੱਝਦੇ ਨੂੰ, ਅਜੇ ਹੋਰ ਰਿੱਝੂਗਾ ਬਹੁਤ ਅੱਛੀ ਤਰ੍ਹਾਂ। ਤੇ ਸਾਗ ਜਿਹੜਾ ਵਾ ਉਹ ਹਮੇਸ਼ਾ ਰਿੱਝ ਰਿੱਝ ਕੇ ਪੀਲੇ ਰੰਗ ਦਾ, ਯਾਨੀ ਕਿ ਖੱਟੇ ਰੰਗ ਦਾ ਦੇਸੀ ਭਾਸ਼ਾ 'ਚ ਹੋਣਾ ਚਾਹੀਦਾ ਵਾ, ਹਰਿਆ ਨਹੀਂ ਰਹਿਣਾ ਚਾਹੀਦਾ। ਮੈਂ ਕਿਹਾ ਇੱਕ ਵਾਰੀ ਵਿੱਚੋਂ ਦਿਖਾ ਦਈਏ। ਲਓ ਜੀ। ਲਓ ਜੀ, ਅੱਜ ਲਾ ਰਹੇ ਆਪਾਂ ਸਾਗ ਨੂੰ ਤੜਕਾ ਪਿੱਤਲ ਦੀ ਕੜਾਹੀ 'ਚ, ਠੀਕ ਆ। ਇਹਦੇ ਲਈ ਲਿਆ ਆਪਾਂ ਸਰੋਂ ਦਾ ਤੇਲ। ਇਹ ਤੁਸੀਂ ਜਿਹੜਾ ਵੀ ਤੁਸੀਂ ਕੋਈ ਵੀ ਤੇਲ, ਘਿਓ, ਇਹ ਕੋਈ ਸਾਡੇ ਵੱਲੋਂ ਐਡਵਾਈਜ਼ ਨਹੀਂ ਗੀ, ਇਹ ਆਪੋ ਆਪਣਾ ਵਾ। ਸਾਨੂੰ ਸਰੋਂ ਦਾ ਤੇਲ ਹੀ ਜਿਹੜਾ ਉਹ ਚੰਗਾ ਲੱਗਦਾ, ਇਹੋ ਹੀ ਸਾਨੂੰ ਪਚਦਾ ਵਾ। ਤੇ ਅਸੀਂ ਵਧੀਆ ਮਾਰਕਫੈੱਡ ਵੱਲੋਂ ਜਿਹੜਾ ਰਿਕਮੈਂਡ ਹੁੰਦਾ ਵਧੀਆ ਘਿਓ, ਸੌਰੀ ਤੇਲ, ਆਪਾਂ ਇਹੀ ਵਰਤਦੇ ਹਾਂ, ਠੀਕ ਆ। ਕਿਸੇ ਚੀਜ਼ ਦੇ ਵਿੱਚ ਜਿੱਥੇ ਨਾ ਜੱਚਦਾ ਹੋਵੇ, ਉੱਥੇ ਪਾਉਣਾ ਪੈ ਜੇ, ਉੱਥੇ ਫਿਰ ਆਪਾਂ ਕੋਈ ਹੋਰ ਤੇਲ ਵਰਤਾਂਗੇ ਜਾਂ ਦੇਸੀ ਘਿਓ, ਨਹੀਂ ਤੇ ਅਸੀਂ ਇਹੀ ਵਰਤਦੇ ਹਾਂ, ਠੀਕ ਆ। ਆਪਾਂ ਲਿਆ ਵਾ ਇੱਥੇ ਸਰੋਂ ਦਾ ਤੇਲ ਤੇ ਹੁਣ ਆਪਾਂ ਲੱਗੇ ਆ ਇਹਨੂੰ ਤੜਕਾ ਲਾਉਣ। ਤੇ ਇੱਕ ਚੀਜ਼ ਜਿਹੜੀ ਆ ਉਹ ਮੈਂ ਦੱਸਾਂ ਤੁਹਾਨੂੰ ਵੀ ਤੁਸੀਂ ਆਪੇ, ਕਈ ਮੇਰੀਆਂ ਭੈਣਾਂ ਬੜੀਆਂ ਸਿਆਣੀਆਂ ਹੁੰਦੀਆਂ, ਬਾਕੀ ਆਪੋ ਆਪਣੇ ਨਾ ਏਰੀਏ ਦਾ ਹਿਸਾਬ ਵੀ ਹੋ ਜਾਂਦਾ। ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਿੰਦੀ ਆ, ਅਸੀਂ ਨਾ ਕਈ ਚੀਜ਼ਾਂ ਹੁਣ ਪਤਾ ਲੱਗਦਾ, ਪਹਿਲਾਂ ਨਹੀਂ, ਸੋਸ਼ਲ ਮੀਡੀਆ ਕਰਕੇ, ਕਿ ਕਈ ਏਰੀਏ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਨਾ ਹੋਰ ਤਰੀਕੇ ਨਾਲ ਬਣਾਈਆਂ ਜਾਂਦੀਆਂ। ਪਰ ਇਹ ਸਾਡੇ ਮਾਝੇ ਏਰੀਏ ਦਾ ਸਾਗ ਹੈ ਨਾ ਜਿਹੜਾ, ਇਹਦੇ ਵਿੱਚ ਨਾ ਤੇ ਤੜਕੇ ਦੇ ਵਿੱਚ ਇਹ 'ਚ ਜੀਰਾ ਪੈਂਦਾ ਜੇ ਤੇ ਨਾ ਇਹਦੇ ਵਿੱਚ ਗਰਮ ਮਸਾਲਾ ਹੀ ਅਸੀਂ ਪਾਉਂਦੇ ਆ, ਠੀਕ ਹੈ ਨਾ। ਸਾਡੇ ਬਸ ਪੈਂਦਾ ਵਾ ਅਦਰਕ, ਲਸਣ, ਪਿਆਜ਼, ਠੀਕ ਆ। ਆਹ ਗਿਆ ਜੇ ਪਿਆਜ਼ ਤੇ ਟਮਾਟਰ ਪਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ ਵਾ। ਹੁਣ ਆਪਾਂ ਭੁੰਨਦੇ ਆ ਇਹਨੂੰ। ਜਦੋਂ ਆਪਣਾ ਪਿਆਜ਼ ਇੰਨਾ ਕੁ ਗੋਲਡਨ ਹੋ ਜੇ ਤੇ ਫਿਰ ਆਪਾਂ ਨੂੰ ਟਮਾਟਰ ਪਾ ਦੇਣਾ ਚਾਹੀਦਾ, ਠੀਕ ਹੈ ਨਾ। ਇਹ ਆਪਾਂ ਸਾਰੇ ਸਾਗ ਨੂੰ ਤੜਕਾ ਨਹੀਂ ਲਾਵਾਂਗੇ, ਇਹ ਆਪਾਂ ਇੱਕ ਟਾਈਮ ਦੇ ਸਾਗ ਨੂੰ ਤੜਕਾ ਲਾ ਰਹੇ ਹਾਂ, ਜਿੰਨਾ ਕਿ ਆਪਾਂ ਇੱਕ ਟਾਈਮ ਵਿੱਚ ਖਾਵਾਂਗੇ। ਤੇ ਲਸਣ ਆਪਣਾ ਜਿਹੜਾ ਉਹ ਸਕਿਪ ਆ, ਕਿਉਂਕਿ ਲਸਣ ਆਪਾਂ ਪਹਿਲਾਂ ਪਾ ਚੁੱਕੇ ਆ, ਠੀਕ ਆ। ਇੱਧਰ ਆਪਾਂ ਓਨਾ ਚਿਰ ਕੱਟ ਲੈਂਦੇ ਆ ਹਰਾ ਧਨੀਆ। ਤੜਕਾ ਆਪਣਾ ਬਹੁਤ ਸੋਹਣਾ ਭੁੱਜ ਰਿਹਾ ਵਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਮੈਂ ਧਨੀਆ ਨਾ ਉੱਪਰ ਨਹੀਂ, ਸਾਗ ਦੇ ਉੱਪਰ ਧਨੀਆ ਨਹੀਂ ਮੈਨੂੰ ਅੱਛਾ ਲੱਗਦਾ, ਇਸ ਕਰਕੇ ਮੈਂ ਇਹਦਾ ਧਨੀਆ ਜਿਹੜਾ ਉਹ ਤੜਕੇ 'ਚ ਹੀ ਪਾ ਦਿੰਦੀ ਹੁੰਦੀ ਹਾਂ।
ਇਹ ਆਪੋ ਆਪਣਾ ਵਾ, ਤੁਸੀਂ ਇਹਨੂੰ ਇਹ ਨਹੀਂ ਜ਼ਰੂਰੀ ਕਿ ਮੈਂ ਤੜਕੇ ਦੇ ਵਿੱਚ ਪਾਇਆ ਵਾ ਕਿ ਤੁਸੀਂ ਤੜਕੇ 'ਚ ਹੀ ਪਾਉਣਾ। ਤੁਹਾਨੂੰ ਜਿਸ ਤਰ੍ਹਾਂ ਮਤਲਬ ਕਿ ਉੱਪਰੋਂ ਪਾਉਣਾ ਅੱਛਾ ਲੱਗਦਾ, ਤੁਸੀਂ ਉਸ ਤਰ੍ਹਾਂ ਪਾ ਸਕਦੇ ਆ, ਪਰ ਮੈਂ ਨਹੀਂ ਖਾ ਸਕਦੀ। ਤੇ ਆਪਾਂ ਇਹਦੇ ਵਿੱਚ ਇੰਨਾ ਕੁ, ਜਿੰਨਾ ਕੁ ਆਪਣਾ ਤੜਕਾ, ਓਨਾ ਕੁ ਨਮਕ ਹੋਰ ਪਾਵਾਂਗੇ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ, ਇਹ ਵੀ ਤੁਹਾਡੀ ਖੁਦ ਦੀ ਚੁਆਇਸ ਆ, ਆਪਾਂ ਪਾਵਾਂਗੇ ਇਹਦੇ ਵਿੱਚ ਇਹਨੂੰ ਕਰਾਰਾ ਕਰਨ ਵਾਸਤੇ ਥੋੜ੍ਹੀ ਜਿਹੀ ਰੈੱਡ ਚਿੱਲੀ। ਸਾਡੀ ਘਰ ਦੀ ਪੀਸੀ ਹੋਈ ਰੈੱਡ ਚਿੱਲੀ ਆ ਤੇ ਥੋੜ੍ਹੀ ਕਹਿੰਦੇ ਖਾਣੀ ਵੀ ਚਾਹੀਦੀ ਆ, ਤੇ ਇਹ ਸਾਗ ਦਾ ਕਰਾਰਾਪਨ ਵੀ ਇਹ ਤੋਂ ਬਿਨਾਂ ਨਹੀਂ ਬਣਦਾ। ਚਲੋ ਜੀ, ਤੜਕਾ ਵੇਖੋ ਆਪਣਾ ਬਹੁਤ ਹੀ ਸੋਹਣਾ ਭੁੱਜ ਗਿਆ ਵਾ ਅੱਛੀ ਤਰ੍ਹਾਂ। ਟਮਾਟਰ ਵੀ ਐਨ ਖੁਰ ਗਿਆ ਵਿੱਚ ਤੇ ਧਨੀਆ ਵੀ ਪੂਰਾ ਮਿਕਸ ਹੋ ਗਿਆ। ਇੱਧਰ ਹੁਣ ਆਪਾਂ ਪਾਉਣੇ ਇਹਦੇ ਵਿੱਚ ਸਾਗ। ਲਓ ਜੀ, ਘੁਲਿਆ ਘੁਲਿਆ ਸਾਗ ਸਾਡਾ ਜਾਊਗਾ ਤੜਕੇ 'ਚ। ਇਹ ਆਪਾਂ ਆਪਣੇ ਇੱਕ ਟਾਈਮ ਦੇ ਖਾਣ ਜੋਗਾ ਹੀ ਹੁਣ ਆਪਣੀ ਫੈਮਿਲੀ ਦੇ ਅਕੋਰਡਿੰਗ ਸਾਗ ਨੂੰ ਤੜਕਾ ਲਾ ਰਹੇ ਆ। ਤੇ ਲਓ ਜੀ, ਇੰਨੇ ਕੁ ਸਾਗ ਦੀ ਸਾਨੂੰ ਜ਼ਰੂਰਤ ਆ। ਇਹ ਜਿਹੜਾ ਤੜਕਾ ਵਾ, ਇਹ ਅਸੀਂ ਮਤਲਬ ਕਿ ਇੰਨਾ ਸਾਗ ਤੜਕਣ ਜੋਗਾ ਬਸ ਜਿਹੜਾ ਉਹ ਸੀਗਾ, ਬਾਕੀ ਸਾਗ ਜਿਹੜਾ ਵਾ ਉਹਨੂੰ ਆਪਾਂ ਜਦੋਂ ਵੀ ਵਰਤਾਂਗੇ, ਉਹਨੂੰ ਉਦੋਂ ਤੜਕਾ ਲਾਵਾਂਗੇ, ਠੀਕ ਆ। ਇੱਥੋਂ ਹੁਣ ਪਤਾ ਲੱਗਦਾ ਕਿ ਪਿੰਡਾਂ ਵਾਲੇ ਸਾਗ ਦਾ ਕੀ ਫਰਕ ਆ। ਜਿਹੜੇ ਆ ਵੀਡੀਓ ਵਾਡੀਓ ਨਹੀਂ ਬਣਦੀਆਂ, ਹਾਸੇ ਮਜ਼ਾਕ ਵਾਲੀਆਂ ਵੀ ਵੀਡੀਓ ਕਈ ਬਣਾਉਂਦੇ ਆ ਕਿ ਜੀ ਸਾਡੇ ਘਰ ਦਾ ਹੁਣ ਬਣਨਾ ਸ਼ੁਰੂ ਹੋ ਗਿਆ ਸਾਗ ਤੇ ਹੁਣ ਸਾਗ ਹੀ ਚੱਲੂਗਾ ਰਾਤ ਨੂੰ ਸਵੇਰੇ। ਉਹ ਇਸ ਤਰ੍ਹਾਂ ਸਾਗ ਬਣਦਾ ਵਾ ਜਿੱਦਾਂ ਆਪਾਂ ਤਿਆਰ ਕਰਕੇ ਅੱਜ ਤੁਹਾਨੂੰ ਦਿਖਾਇਆ ਵਾ। ਤੇ ਇੱਧਰ ਸਾਗ ਬਣ ਗਿਆ, ਇੱਧਰ ਆ ਪਤੀਲਾ ਸਾਗ ਦਾ ਜਿਹੜਾ ਵਾ, ਇਹਨੂੰ ਲਵਾਂਗੇ ਹੁਣ ਆਪਾਂ ਕੱਢ ਤੇ ਇਹਨੂੰ ਇਹ ਜਿਵੇਂ ਜਿਵੇਂ ਸਾਡਾ ਦਿਲ ਕਰੂਗਾ ਉਵੇਂ ਉਵੇਂ ਇਹਨੂੰ ਤੜਕਾਂਗੇ। ਜੇ ਕੋਈ ਭੈਣ ਭਰਾ ਆ ਜਾਊਗਾ ਤਾਂ ਆਪਾਂ ਉਹਨੂੰ ਇੱਕ ਸੁਗਾਤ ਦੇ ਤੌਰ ਤੇ ਵੀ, ਸਾਡੇ ਪਿੰਡਾਂ 'ਚ ਇਹ ਚੀਜ਼ਾਂ ਚੱਲਦੀਆਂ, ਆਪਾਂ ਸੁਗਾਤ ਦੇ ਤੌਰ ਤੇ ਵੀ ਉਹਨੂੰ ਵੀ ਇੱਕ ਟਿਫਨ ਭਰ ਦਾਂਗੇ ਕਿ ਤੁਸੀਂ ਵੀ ਲੈ ਜਾਓ, ਕਿਉਂਕਿ ਇਹ ਸਾਡਾ ਸੱਭਿਆਚਾਰਕ ਆ ਤੇ ਇਸ ਕਰਕੇ। ਤੇ ਚਲੋ, ਤੜਕਾ ਲੱਗ ਗਿਆ, ਆਪਾਂ ਕਰਦੇ ਹਾਂ ਥਾਲੀ ਤਿਆਰ। ਹਾਂਜੀ, ਸਾਗ ਆਪਣਾ ਬਣ ਕੇ ਹੋ ਗਿਆ ਜੀ ਤਿਆਰ, ਠੀਕ ਆ। ਜਿੰਨਾ ਮਰਜ਼ੀ ਇਹਨੂੰ ਰੱਜ ਰੱਜ ਕੇ ਖਾਓ, ਕਿਉਂਕਿ ਤੁਸੀਂ ਵੇਖੋਗੇ ਹੁਣ ਜਦੋਂ ਸਾਰੀ ਵੀਡੀਓ ਤੇ ਫੇਰ ਹੀ ਐਂਡ ਆਉਣਾ, ਤੇ ਐਂਡ ਆਪਣਾ ਆਣ ਕੇ ਇੱਥੇ ਹੁੰਦਾ ਵਾ। makkhan ਪਾਓ, makkhan ਘਿਓ ਸਾਗ ਦੇ ਵਿੱਚ ਪਾਉਣਾ ਬਹੁਤ ਲਾਜ਼ਮੀ ਹੁੰਦਾ ਵਾ। ਇਹਦੇ ਨਾਲ ਜਿਹੜਾ ਵਾ ਆਪਣਾ ਗਲਾ ਵਗੈਰਾ ਜਿਹੜਾ ਉਹ ਦਰਦ ਨਹੀਂ ਕਰਦਾ। ਕਈ ਵਾਰੀ ਕਈ ਲੋਕ ਕਹਿ ਦਿੰਦੇ ਕਿ ਅਸੀਂ ਸਾਗ ਖਾਧਾ, ਸਾਡਾ ਤਾਂ ਜੀ ਗਲਾ ਦਰਦ ਕਰਨ ਲੱਗ ਗਿਆ, ਸਾਨੂੰ ਤਾਂ ਜੀ ਤੇਜ਼ਾਬ ਬਣ ਗਿਆ। ਇਸ ਕਰਕੇ ਜਿਹੜੀ ਚੀਜ਼ ਜਿਹੜੀ ਚੀਜ਼ ਵਾਸਤੇ ਬਣੀ ਹੋਵੇ, ਉਹਨੂੰ ਘੱਟ ਅਮਾਉਂਟ ਦੇ ਵਿੱਚ ਕਰ ਲਓ ਤੇ ਲਓ ਜ਼ਰੂਰ। ਤੇ ਨਾਲ ਆਪਾਂ ਬਣਾ ਲਏ ਸੀਗੇ ਮੱਕੀ ਦੇ ਪ੍ਰਸ਼ਾਦੇ।
ਠੀਕ ਆ। ਕਿਸੇ ਦਿਨ ਅਸੀਂ ਤੁਹਾਨੂੰ ਮੱਕੀ ਦੇ ਪ੍ਰਸ਼ਾਦਿਆਂ ਦੀ ਵੀ ਵੀਡੀਓ ਜਿਹੜੀ ਉਹ ਦਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਘਰੇਲੂ ਦੇਸੀ ਤਰੀਕੇ ਨਾਲ ਬਣਦੇ ਆ। ਨਾਲ ਲਿਆ ਆਪਾਂ ਦਹੀਂ, ਅਚਾਰ, ਮੂਲੀ ਤੇ ਪਿਆਜ਼, ਜੋ ਕਿ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਵਿੱਚ ਵੀ ਦੱਸ ਚੁੱਕੀ ਕਿ ਪਿਆਜ਼ ਲੈਣਾ ਕਿੰਨਾ ਜ਼ਰੂਰੀ ਆ। ਤੇ ਤੁਸੀਂ ਸਾਡੇ ਤਰੀਕੇ ਦੇ ਨਾਲ ਸਾਗ ਨੂੰ ਬਣਾਉਣਾ, ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਆ ਕਿ ਕਿਸ ਤਰ੍ਹਾਂ ਸਾਗ ਜਿਹੜਾ ਸਾਰਾ ਦਿਨ ਰਿੱਝਦਾ ਰਿਹਾ ਵਾ ਤੇ ਕਿਸ ਤਰ੍ਹਾਂ ਬਣਿਆ ਵਾ। ਤੇ ਆਪਾਂ ਉਹ ਜਿਹੜਾ ਕੁੱਕਰ ਦੀਆਂ ਵਿਸਲਾਂ ਵਾਲਾ ਸਾਗ ਆ, ਉਹਦਾ ਕਰਕੇ ਸਾਗ ਨੂੰ ਬਦਨਾਮ ਨਾ ਕਰੀਏ ਕਿ ਸਾਗ ਜਿਹੜਾ ਉਹ ਤੇਜ਼ਾਬ ਬਣਾਉਂਦਾ ਵਾ। ਸਾਗ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਤੇ ਇਹ ਸਾਡਾ ਸਿਆਲ ਦਾ ਮਤਲਬ ਕਿ ਪੂਰਾ ਰਾਜਾ ਵਾ। ਤੇ ਚਲੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਕਰਨਾ ਨਾ ਭੁੱਲਣਾ। ਜੇਕਰ ਸਾਡੀ ਵੀਡੀਓ ਚੰਗੀ ਲੱਗੇ ਤਾਂ ਸਪੋਰਟ ਵੀ ਕਰ ਦੇਣਾ। Thank you.